ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਜਿਹੜੀ ਤਰੀਕ ਹੈਗੀ ਆ ਬਾਈ ਜਨਵਰੀ ਬਰਾ ਦੋ ਹਜ਼ਾਰ ਛੱਬੀ, ਸਮਾਂ ਇਸ ਵਕਤ ਨੌ ਵੱਜ ਕੇ ਵੀਹ ਮਿੰਟਾਂ ਦਾ ਹੋ ਗਿਆ ਤੇ ਦਿਖਾਉਣੇ ਆ ਤੁਹਾਨੂੰ ਅੱਜ ਆਪਣੇ ਪਿੰਡ ਨਗਰ ਕੀਰਤਨ। ਸਾਰਾ ਦਿਨ ਆਪਾਂ ਨਾਲ ਰਵਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਦੇ ਤੇ ਤੁਹਾਨੂੰ ਨਾ ਬਣੇ ਰਹੋ ਆਪਣੇ ਬਲੌਗ ਦੇ ਨਾਲ। ਤੇ ਆਪਣਾ ਮਿੱਤਰ ਨਵੀ ਪਹੁੰਚ ਗਿਆ। ਹੋਰ ਕੀ ਹਾਲ ਆ ਮੁੰਡਿਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਠੀਕ ਆ?
ਵਧੀਆ ਜੀ।
ਤੇ ਚੱਲ ਗਏ ਆਪਾਂ ਹੁਣ ਗੁਰੂ ਗੁਰੂ ਘਰ ਦਿਖਾਉਣੇ ਆ ਤੁਹਾਨੂੰ, ਗੁਰੂ ਦੇ ਦਰਸ਼ਨ ਕਰਾਉਣੇ ਆ, ਗੁਰਦੁਆਰਾ ਦਿਖਾਉਣੇ ਆ ਤੁਹਾਨੂੰ ਆਪਣਾ।
ਆ ਚੱਲ ਗਏ ਜੀ।
ਤੇ ਚੱਲਦੇ ਆ ਗੁਰਦੁਆਰਾ ਸਾਹਿਬ। ਆਹ ਲੱਦ ਲਿਆ ਮੁੰਡਿਆਂ ਨੇ ਸਮਾਨ। ਕੀ ਹਾਲ ਆ ਮੁੰਡਿਓ? ਠੀਕ ਆ, ਹੋਰ ਠੀਕ ਹੋ? ਤੇ ਹਾਂ ਤਾਂ ਕਰ ਲਈ ਤਿਆਰੀ। ਤੇ ਕ- ਕਾਹਦਾ ਲੰਗਰ ਆ ਤੁਹਾਡੇ ਉੱਥੇ? ਹੈ ਦੁੱਧ ਦਾ ਲਾਉਂਗੇ? ਠੀਕ ਹੈ, ਚੱਲ ਆਵਾਂਗੇ ਤੁਹਾਡੇ ਕੋਲ ਉੱਥੇ, ਪੀ ਕੇ ਆਵਾਂਗੇ ਉੱਥੇ ਤੁਹਾਡੇ ਕੋਲੇ। ਠੀਕ ਹੈ, ਹਾਂ ਹਾਂ, ਨਾਲ ਉੱਥੇ ਸਾਰੀ ਕਰਾਂਗੇ ਕੈਪਚਰ। ਠੀਕ ਹੈ, ਚਲੋ ਆ ਜਾਏ ਕੋਈ ਨਾ। ਵਾਹਿਗੁਰੂ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ ਆਪਾਂ। ਟਰੈਕਟਰ ਤਿਆਰ ਕਰੇ ਖੜੇ ਆ। ਪਹਿਲਾਂ ਤਾਂ ਆਪਾਂ ਮੱਥਾ ਟੇਕ ਕੇ ਆਉਣੇ ਆ ਗੁਰਦੁਆਰਾ ਸਾਹਿਬ ਅੰਦਰ ਜਾ ਕੇ। ਕੀ ਹਾਲ ਆ ਜੀ? ਹੋਰ ਠੀਕ ਹੋ?
ਕਿਵੇਂ ਆ?
ਤੇ ਮੈਂ ਤਿਆਰ ਖੜੇ ਹੋਏ ਤੇ ਕਿੰਨਾ ਕੁ ਟਾਈਮ ਲੱਗ ਜੂ ਤੁਰਨ ਤੇ?
ਜਮਾ ਟੱਕ ਤੇ। ਲੱਗਣੇ ਦਸ ਪੰਦਰਾਂ ਮਿੰਟ।
ਠੀਕ ਹੈ। ਕੀ ਹਾਲ ਆ ਅਰਸ਼?
ਜੀ ਵਧੀਆ।
ਟਰੈਕਟਰ ਸਾਰੇ ਤਿਆਰ ਆ, ਦਿਖਾਉਣੇ ਆ ਤੁਹਾਨੂੰ। ਇਹ ਪਾਲਕੀ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਆਪਣੇ ਹਿਸਾਬ ਨਾਲ ਲਾ ਲਓ। ਸਭ ਤੋਂ ਪਹਿਲਾਂ ਪਾਣੀ ਵਾਲਾ ਭਾਈ, ਫਿਰ ਕੜੀ ਵਾਲਾ, ਫਿਰ ਫੁੱਲਾਂ ਵਾਲਾ, ਫਿਰ ਪਾਲਕੀ ਸਾਹਿਬ ਅਰਦਾਸ ਕਰਾਂਗੇ। ਉਹਤੋਂ ਬਾਅਦ ਕਿਹੜਾ ਲਾਈਨ ਤੇ ਲਾ ਲਓ, ਕਿਹੜਾ ਭਾਈ ਲਾਈਨ ਤੇ ਲਾ ਲਓ। ਭਾਈ ਮੇਜਰ ਸਿੰਘ ਸਰਾਂ ਉਹਨਾਂ ਦਾ ਸਭ ਤੋਂ ਪਹਿਲਾਂ ਹੈ, ਜਿੱਥੇ ਤੇ ਆਏ ਨੇ। ਫਿਰ ਭਾਈ ਅਮਰੀਕ ਸਿੰਘ।
ਸਤਿ ਸ੍ਰੀ ਅਕਾਲ।
ਬੋਲੇ
ਸਤਿ ਸ੍ਰੀ ਅਕਾਲ। ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ।
ਵਾਹਿਗੁਰੂ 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 ਜੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ। ਹੋਰ ਜੀ।
ਵਾਹਿਗੁਰੂ ਜੀ। ਗੁਰੂ ਗਰੀਬ ਨਵਾਜ ਪ੍ਰਗਟ ਮਰਦ ਅਗੰਮੜਾ, ਵਾ ਪ੍ਰਗਟ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਤੈਨੂੰ ਸੀਸ ਨਿਵਾਵਾਂ, ਬਾਪਤ ਨੇ ਦੀ ਧਰਤੀ ਤੈਨੂੰ ਸੀਸ ਨਿਵਾਵਾਂ। ਬਾਪਤ ਨੇ ਦੀ ਧਰਤੀ ਤੈਨੂੰ ਸੀਸ ਨਿਵਾਵਾਂ, ਬਾਪਤ ਨੇ ਦੀ ਧਰਤੀ ਤੈਨੂੰ ਸੀਸ ਨਿਵਾਵਾਂ।
ਸਤਿ ਸ੍ਰੀ ਅਕਾਲ ਪ੍ਰਧਾਨ ਜੀ, ਤੁਸੀਂ ਕਿਵੇਂ ਇੱਥੇ ਰਹੇ ਪਏ? ਡਿਊਟੀ ਹੈ ਤੁਹਾਡੀ ਇੱਥੇ? ਠੀਕ ਹੈ, ਅਸੀਂ ਮੰਗ ਰਹੇ ਕਿ ਅਸੀਂ ਅੱਗੋਂ ਦੀ ਵਗ ਜਾਂਦੇ ਮੰਗਾਂ ਉੱਤੇ। ਪਹੁੰਚ ਕੇ ਪਹਿਲੇ ਪੜਾਅ ਤੇ ਨਗਰ ਕੀਰਤਨ ਆਪਣਾ। ਆਪਣੇ ਸੇਵਾ ਬਹੁਤ ਕਰਦੇ ਆ ਪਿੰਡ 'ਚ, ਲੰਗਰ ਬਹੁਤ ਥਾਂ ਪੰਦਰਾਂ ਵੀਹ ਥਾਂ ਲੰਗਰ ਹੋਊਗਾ ਤੇ ਅੱਡੋ ਅੱਡ ਬੰਦ ਸਾਰੇ ਕਿਤੇ ਲੰਗਰ ਦਿਖਾਵਾਂਗੇ ਤੁਹਾਨੂੰ। ਜਿਵੇਂ ਇੱਥੇ ਹੁਣ ਬਰੈਡਾਂ ਦੇ ਚਾਹ ਦਾ ਲੰਗਰ ਲਾਇਆ ਹੋਇਆ ਹੈਗਾ ਤੇ ਅੱਡੋ ਅੱਡ ਸਾਰੇ ਕਿਤੇ ਲੰਗਰ ਹੋਊਗਾ। ਵਾਹਿਗੁਰੂ ਜੀ। ਹਾਂਜੀ, ਬਰੈਡਾਂ ਦਾ ਤੇ ਚਾਹ ਦਾ ਲੰਗਰ ਹੈ ਇੱਥੇ। ਹੋਰ ਸਰਪੰਚ ਸਾਹਿਬ ਜੀ ਠੀਕ ਹੋ? ਪੰਜ ਪਿਆਰਿਆਂ ਨੂੰ ਬੜੀ ਸ਼ਰਧਾ ਨਾਲ ਬਿਠਾ ਕੇ ਲੰਗਰ ਛਕਾਉਂਦੇ ਆ। ਆਪਣੇ ਚੋਬਰ ਪਹੁੰਚ ਗਏ। ਹੋਰ ਸੁੱਖੂ, ਹੋਰ ਆਵਣ ਕਿਵੇਂ ਆ? ਤੇ ਕੁਲਦੀਪ ਕਿੱਧਰ ਰਹਿ ਗਿਆ? ਦੂਜੇ ਪੜਾਅ ਤੇ ਪਹੁੰਚ ਗਏ ਆਪਣਾ ਨਗਰ ਕੀਰਤਨ। ਇੱਥੇ ਦੇਸੀ ਘਿਓ ਦਾ ਪ੍ਰਸ਼ਾਦ ਬਣਾਇਆ ਹੋਇਆ ਹੈਗਾ। ਹੋਰ ਪ੍ਰਧਾਨ ਜੀ ਠੀਕ ਆ? ਹਾਂਜੀ, ਕਿਵੇਂ ਹੋ? ਠੀਕ ਹੈ। ਦੇਸੀ ਘਿਓ ਦਾ ਪ੍ਰਸ਼ਾਦ ਬਣਾਇਆ ਇੱਥੇ ਆਪਣੇ ਪੀਰਖਾਨੇ ਕੋਲੇ।
ਮਾਲਾ ਸ਼ਿਵਾ ਤੋਂ ਬਰ ਮੰਗੇ ਦੇਗ ਤੇਗ ਦੀ ਫਤਿਹ ਕਰਾਉਣ ਵਾਲੇ, ਲੋਟੇ ਰੇਵਤੀ ਅੱਜ ਦੀਦਾਰ ਤੇਰਾ, ਇੱਕੋ ਨੂਰ ਦਾ ਪਾਠ ਪੜਾਉਣ ਵਾਲੇ।
ਸੱਤਰ ਹਿੱਸੇ ਦਿਸਦੇ ਨਹੀਂ ਕਿਨਾਰੇ, ਜਮ ਕੰਕਰ ਨਾ ਛੇੜੇ ਗੇੜ ਮਕਾਨੇ ਤੋਂ। ਹੈ ਨਈਆ ਤਾਰ ਵਿਚਾਲੇ ਪਾਰ ਲੰਘਾ ਦੇ ਤੂੰ, ਮੈਂ ਤੇਰਾ ਮੈਂ ਤੇਰਾ ਤੇਰਾ।
ਸੋ ਨਿਹਾਲ। ਬੋਲਿਆ ਕਰੋ ਭਾਈ। ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ, ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ, ਧਰਤੀ ਤੇ ਹੋਰ ਨਾ ਕੋਈ ਆਇਆ, ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ, ਤੇਰੇ ਵਰਗਾ। ਦਾ ਕਹਿਣਾ ਮਿੱਤਰ ਪਿਆਰੇ ਨੂੰ।
ਚੌਥੇ ਪੜਾਅ ਤੇ ਪਹੁੰਚ ਗਏ, ਇੱਥੇ ਸਮੋਸਿਆਂ ਦਾ ਲੰਗਰ ਆ।
ਬਹੁਤ ਪੜਾਅ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ
ਇਹ ਚੌਥਾ ਪੜਾਅ ਜੀ ਸਮੋਸਿਆਂ ਦਾ।
ਉਹਨਾਂ ਦੇ ਇਤਿਹਾਸ ਤੇ ਵਿਚਾਰਾਂ ਕਰਨੀ। ਮੈਂ ਕੋਸ਼ਿਸ਼ ਕਰਾਂਗਾ ਸਾਰਾ ਦਿਨ ਲੜੀਵਾਰ ਇਤਿਹਾਸ ਆਪਾਂ ਸਤਿਗੁਰਾਂ ਦਾ ਕਹਿਣ ਦੀ।
ਨਾਲ ਚਾਹ ਸਮੋਸਿਆਂ ਦੀ। ਪੰਜਵੇਂ ਪੜਾਅ ਤੇ ਪਹੁੰਚ ਗਏ ਆਪਾਂ।
ਕਰਦੇ ਦੁੱਖ ਦਰਦ ਨੂੰ ਆਪਣੇ ਪਾਸ ਬੁਲਾਇਆ, ਕਿਹਾ ਬੇਟਾ ਅੱਜ ਧਰਤੀ ਪੁਕਾਰਾਂ ਕਰਦੀ ਹੈ, ਤੁਸੀਂ ਮਹਾਤ ਲੋਕ ਤੇ ਜਾ ਕੇ ਧਰਤੀ ਦੇ ਦੁੱਖ ਨਿਵਰਤ ਕਰਦੇ ਹੋ।
ਇੱਥੇ ਭੁਜੀਏ ਬਣਾਉਣੇ ਦਾ ਲੰਗਰ ਲਾਇਆ ਹੋਇਆ, ਚਾਹ ਨਾਲ ਭੁਜੀਆ। ਹੋਰ ਬਾਬਾ,
ਮੈਂ ਬੜੇ ਸਾਧੂ ਸੰਤ ਮਹਾਤਮਾ ਭੇਜੇ, ਸਾਰੇ ਆਪੋ ਆਪਣਾ ਕਰਮ ਚਲਾ ਕੇ ਦੇ ਗਏ, ਆਪੋ ਆਪਣਾ ਨਾਮ ਉਚਾਰਨ ਕਰਦੇ।
ਭੁਜੀਏ ਬਣਾਉਣੇ ਦਾ ਲੰਗਰ।
ਮੈਂ ਰਾਜੇ ਮਹਾਰਾਜੇ ਭੇਜੇ, ਉਹ ਹੰਕਾਰ ਦੇ ਵਿੱਚ ਆ ਕੇ ਜਨਤਾ ਦੇ ਉੱਤੇ ਜ਼ੁਲਮ ਕਰਨ ਲੱਗ ਗਏ ਆ।
ਕੀ ਹਾਲ ਆ ਜੀ?
ਤੁਸੀਂ ਮਹਾਤ ਲੋਕ ਤੇ ਜਾਓ ਤੇ ਜਾ ਕੇ ਧਰਤੀ ਦੇ ਦੁੱਖ ਨਿਵਰਤ ਕਰੋ। ਤੇ ਸਤਿਗੁਰੂ ਕਹਿੰਦੇ ਜਦੋਂ ਅਕਾਲ ਪੁਰਖ ਨੇ ਹੁਕਮ ਕੀਤਾ।
ਆਉਣ ਵਾਲੇ ਜੋ ਕੁਝ ਕਰ ਰਹੇ ਆ, ਉਹਨਾਂ ਲਾਈਨਾਂ ਨੂੰ ਸੇਲਬਰਾ ਵਾਲਾ ਢਾਡੀ ਜੱਥਾ ਤੇ ਉਹ ਬਿਆਨ ਕਰਦਾ ਜੀ।
ਗ੍ਰਾਮ ਪੰਚਾਇਤ ਸੂਰਤੀਆ ਆਪਕਾ ਹਾਰਦਿਕ ਸਵਾਗਤ ਕਰਤੀ ਹੈ। ਆਪਾਂ ਪਹੁੰਚ ਗਏ ਭਾਖੜਾ ਨਹਿਰ ਤੇ। ਇੱਧਰ ਨਗਰ ਕੀਰਤਨ ਆ ਰਿਹਾ ਤੇ ਆ ਢਾਣੀ ਰਹਿ ਗਈ ਆਪਣੀ ਇੱਥੇ, ਇੱਥੇ ਆਊਗਾ ਹੁਣ। ਇੱਥੇ ਪੰਜਵਾਂ ਪੜਾਅ ਹੈਗਾ। ਬਹੁਤ ਸੇਵਾ ਕਰਦੇ ਆਪਣੇ, ਲੰਗਰ ਬਹੁਤ ਲਾਉਂਦੇ ਆ, ਨਗਰ ਕੀਰਤਨ ਹੁੰਦਾ ਹੈਗਾ, ਬਹੁਤ ਜ਼ਿਆਦਾ ਸੇਵਾ ਕਰਦਾ ਆਪਣਾ ਲੰਗਰ। ਤੇ ਦਿਖਾਉਣੇ ਆ ਤੁਹਾਨੂੰ ਆਪਣਾ ਕਿੰਨਾ ਇਕੱਠ ਆ, ਕਿੰਨੇ ਟਰੈਕਟਰ ਨੇ। ਸਾਰੇ ਟਰੈਕਟਰ ਸੋਨਾਲੀਕਾ ਨਵੇਂ ਲਾਏ ਹੋਏ ਆ ਆਪਣੇ ਨਗਰ ਕੀਰਤਨ ਤੇ।
ਹਾਂਜੀ ਹਾਂਜੀ ਆ ਗਿਆ। ਨਹਿਰੋਂ ਪਾਰ ਢਾਣੀ 'ਚ ਪਹੁੰਚ ਗਏ। ਇੱਥੇ ਕਿੰਨੂਆਂ ਦਾ ਲੰਗਰ ਲਾਇਆ ਹੋਇਆ ਬਾਈਆਂ ਨੇ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਲਕੀ ਦੇ ਵਿੱਚ ਸ਼ੋਭਿਤ ਹੋ ਕੇ ਪੰਜ ਪਿਆਰਿਆਂ ਨੂੰ ਨਾਲ ਲੈ ਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੰਦੇ ਹੋਏ ਇਸ ਪੜਾਅ ਤੇ ਪਹੁੰਚੇ। ਸਭ ਤੋਂ ਪਹਿਲਾਂ ਸਤਿਗੁਰਾਂ ਦਾ
ਪਾਤੇ ਆ ਚੱਲੇ ਢਾਣੀ 'ਚੋਂ। ਕਿੰਨੂ ਹਜੇ ਵੀ ਮੁੰਡਿਆਂ ਕੋਲੇ ਬਚੇ ਪਏ ਆ, ਬਹੁਤ ਸੇਵਾ ਕਰਦੇ ਨੇ ਬਾਹਲੇ। ਤੇ ਆਪਣਾ ਕਲਾਕਾਰ ਜੱਗਾ ਸੂਰਤੀ ਹੈ ਜੀ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ? ਮੈਂ ਕਹੀ ਜਾਂਦਾ, ਮੈਂ ਕਿਹਾ ਲੰਗਰ ਬਹੁਤ ਤਕੜਾ ਲਾਉਂਦੇ ਮੁੰਡੇ ਤੇ ਟੋਕਰਾ ਹਜੇ ਵੀ ਭਰਿਆ ਪਿਆ।
ਨਹੀਂ ਨਹੀਂ, ਚਲੋ ਬਹੁਤ ਹੀ ਕਿਰਪਾ ਮਾਲਕ ਦੀ, ਆਪਾਂ ਕੌਣ ਹੁੰਦੇ ਆ ਨਾ।
ਹਾਂ, ਤੇ ਹੋਰ ਠੀਕ ਹੋ ਬਾਈ ਜੀ?
ਬਹੁਤ ਵਧੀਆ।
ਠੀਕ ਹੈ।
ਕਰਾਈ ਕਰਾਈ ਆਪੇ ਆਪ ਕੁਝ ਨਹੀਂ ਆ।
ਹਾਂ ਹਾਂਜੀ, ਤੇ ਚੱਲਦੇ ਹਾਂ ਹੁਣ ਪਿੰਡ ਵੱਲ।
ਮਿਲਦਾ ਗੁਰੂ ਚਰਨਾਂ ਵਿੱਚ ਆ ਕੇ, ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰੂ ਚਰਨਾਂ ਵਿੱਚ ਆ ਕੇ। ਮਨ ਕਿਤੇ।
ਇਹ ਆਪਣੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਤਨਾਮ ਸਿੰਘ ਬਾਬਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਬਾਬਾ ਜੀ, ਕਿੰਨੇ ਪੜਾਅ ਹੋਣਗੇ ਆਪਣੇ ਸਾਰੇ?
ਆਪਣੇ ਜੀ ਬਾਰਾਂ ਤੇਰਾਂ ਪੜਾਏ ਸਾਰੇ ਜੀ।
ਠੀਕ ਆ ਬਾਬਾ ਜੀ, ਇਹ ਛੇਵਾਂ ਪੜਾਅ ਆ ਗਿਆ ਆਪਣਾ।
ਹਾਂਜੀ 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 ਤੇ ਮਹਾਰਾਜ ਦੀ ਕਿਰਪਾ, ਰੰਗ ਭਾਗ ਲੱਗਿਆ ਦਸਵੇਂ ਪਾਤਸ਼ਾਹ ਦਾ ਅਵਤਾਰ ਦਿਹਾੜਾ ਮੌਕਾ।
ਹਾਂਜੀ ਹਾਂਜੀ, ਬਹੁਤ ਸੰਗਤ ਜੁੜੀ ਆ ਨਾਲ।
ਹਾਂਜੀ, ਬਹੁਤ ਸੰਗਤ, ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਹੋ ਰਿਹਾ ਜੀ।
ਹਾਂਜੀ ਹਾਂਜੀ,
ਹਾਂਜੀ, ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ।
ਇਹ ਛੇਵੇਂ ਪੜਾਅ ਤੇ ਕੇਲਿਆਂ ਦਾ ਲੰਗਰ ਆ ਜੀ, ਕੇਲੇ ਵਰਤਾਈ ਜਾਂਦੇ ਆ ਮੁੰਡੇ। ਹੋਰ ਬਾਈ ਜੀ,
ਭੀਖਣ ਸ਼ਾਹ ਜੀ ਕਹੇ ਸੁਣਾ ਕੇ, ਮਰੀਦੋ ਸੁਣੋ ਜਰਾ ਕੰਨ ਲਾ ਕੇ। ਭੀਖਣ ਸ਼ਾਹ ਜੀ ਕਹੇ ਸੁਣਾ ਕੇ, ਮਰੀਦੋ ਸੁਣੋ ਜਰਾ ਕੰਨ ਲਾ ਕੇ। ਸੱਚੇ ਸਤਿਗੁਰ ਤਾਈਂ ਤੇ ਆ ਕੇ, ਸੱਚੇ ਸਤਿਗੁਰ ਤਾਈਂ ਤੇ ਆ ਕੇ ਬੇੜਾ ਪਾਰ ਹੋ ਗਿਆ। ਅੱਜ ਮੇਰੇ ਅੱਲਾਹ ਦਾ ਦੀਦਾਰ ਹੋ ਗਿਆ, ਅੱਜ ਮੇਰੇ ਅੱਲਾਹ ਦਾ ਦੀਦਾਰ ਹੋ ਗਿਆ।
ਸਮਾਂ ਜਿਹੜਾ ਇਸ ਵਕਤ ਤਿੰਨ ਵਜੇ ਦਾ ਹੋ ਗਿਆ ਤੇ ਹਜੇ ਦੋ ਢਾਣੀਆਂ ਹੀ ਕੱਢੀਆਂ, ਨਹਿਰੋਂ ਪਾਰ ਗਏ ਆ, ਹੁਣ ਬਾਂਦਰਾਂ ਵਾਲੀ ਢਾਣੀ ਚ ਆਏ ਆ। ਸਾਰਾ ਪਿੰਡ ਪਿਆ ਹਜੇ ਤਾਂ। ਤੇ ਆਪਾਂ ਹੁਣ ਘਰੇ ਕੰਮਕਾਰ ਵੀ ਆ, ਨੀਰਾ ਚਾਰਾ ਪਾਉਣਾ ਤੇ ਕਿਹੜਾ ਨੀਰਾ ਚਾਰਾ ਪਾ ਆਈਏ, ਫਿਰ ਦੁਬਾਰੇ ਆਵਾਂਗੇ। ਕਿਉਂ ਵੀ ਸਤਪਾਲ ਸਿੰਘ ਆਏਗਾ ਕਿ ਨੀਰਾ ਰੇ ਪਾਉਣ ਜਾਣਾ?
ਸਹੀ ਗੱਲ ਆ ਬਈ। ਨਾ, ਮੈਂ ਰੇਹ ਪਾ ਕੇ ਆਉਣਾ, ਆ ਜਾਊਂਗਾ ਮੈਂ, ਦੋ ਤਿੰਨ ਘੰਟੇ ਲੱਗਣਗੇ ਲਾਲਾ, ਪੰਜ ਸਾਢੇ ਪੰਜ ਵਜੇ ਨੂੰ ਆ ਜਾਊ।
ਠੀਕ ਹੈ ਜੀ, ਤੇ ਆਪਾਂ ਚਲੋ ਦਿਖਾਉਣੇ ਆ ਤੁਹਾਨੂੰ ਦੁਬਾਰੇ, ਕਰਾਉਣੇ ਆ ਦਰਸ਼ਨ ਗੁਰੂ ਦੇ। ਕਿਹੜਾ ਨੀਰਾ ਚਾਰਾ ਪਾ ਆਈਏ, ਦੁਬਾਰੇ ਆਉਣੇ ਆ।
ਹਜੇ ਤਾਂ ਐ ਨਾ ਆਸੇ ਪਾਸੇ ਢਾਣੀਆਂ ਹੀ ਨਿਬੜੀਆਂ ਨੇ, ਪਿੰਡ ਦਾ ਸਾਰਾ ਪਿਆ ਹੀ ਆ।
ਹਾਂ, ਹਜੇ ਦੋ ਢਾਣੀਆਂ ਕੱਢੀਆਂ ਬਸ, ਸਾਰਾ ਪਿੰਡ ਪਿਆ ਹਜੇ ਤੇ ਸਵਾ ਤਿੰਨ ਵੱਜ ਗਿਆ, ਤਿੰਨ ਵਜੇ ਦਾ ਹੋ ਗਿਆ।
ਅੱਠ ਵੱਜ ਜਾਣਗੇ ਘੱਟੋ ਘੱਟ।
ਤੇ ਚਲੋ ਦੁਬਾਰੇ ਆਉਣੇ ਆ, ਆਪਾਂ ਨੀਰਾ ਚਾਰਾ ਪਾ ਦਈਏ, ਘਰੇ ਕੰਮ ਵੀ ਜ਼ਰੂਰੀ ਆ। ਇਸ ਵਕਤ ਸਮਾਂ ਸਵਾ ਚਾਰ ਦਾ ਹੋ ਗਿਆ। ਨੀਰਾ ਚਾਰਾ ਪਾਤਾ ਆਪਾਂ ਤੇ ਮੰਮੀ ਹੋਰੀਆਂ ਸਬਜ਼ੀ ਚੀਰੀ ਜਾਂਦੀਆਂ। ਸਤਿ ਸ੍ਰੀ ਅਕਾਲ ਮਾਤਾ, ਦੋਨਾਂ ਮਾਤਾ ਨੂੰ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਭਾਈ ਸਾਰੇ ਵੀਰਾਂ ਭੈਣਾਂ ਭਾਈਆਂ ਨੂੰ ਪਿੰਡ ਸੂਰਤੀ ਤੋਂ ਮੇਰੇ ਵੱਲੋਂ। ਫਿਰ ਪਤਾ ਲੱਗਦਾ ਰਹੂਗਾ ਤੇ ਵੀ ਭਾਈ ਉੱਥੋਂ ਬਲੌਕ ਆਉਂਦਾ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਲਾਈਕ ਕਰਿਆ ਕਰੋ।
ਵੱਡੀ ਮਾਤਾ ਵੀ। ਹਾਂਜੀ ਤੇ ਲਾਈਕ ਵੀ ਕਰਦੇ।
ਫੇਸਬੁੱਕ ਤੇ ਲਾ ਚਲਾ ਲਿਆ ਕਿ ਚਲਾਇਆ ਨਹੀਂ?
ਚਲਾਇਆ ਨਹੀਂ ਹਜੇ ਤਾਂ।
ਚੱਲ ਭਾਈ, ਉਹਤੇ ਵੀ ਕਰਦੇ ਜਿੱਦੇ ਚਲਾ ਲਿਆ।
ਕੋਈ ਨਾ ਚੱਲ। ਹਾਂਜੀ, ਸਤਿ ਸ੍ਰੀ ਅਕਾਲ ਵੱ- ਛੋਟੀ ਮਾਤਾ।
ਹਾਂ, ਇਹ ਭਾਈ ਸਾ ਧੰਨਵਾਦ ਬਾਹਲਾ ਬਾਹਲਾ।
ਸਤਿ ਸ੍ਰੀ ਅਕਾਲ ਭਾਈ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ। ਵਾਹ ਵਾਹ, ਲਾਇਕ ਸ਼ੇਅਰ ਕਮੈਂਟ ਪਿਆਰੇ ਪਿਆਰੇ ਜ਼ਰੂਰ ਭੇਜਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ ਤੇ ਤੁਰਤ ਲੈ ਕੇ ਤੁਰਤ ਇੱਕ ਬਲੌਗ ਜ਼ਰੂਰ ਦੇਖਣਾ,
ਇਹ ਮਾਸਟਰਨੀ ਹੈ।
ਜ਼ਰੂਰ ਦੇਖਿਆ ਕਰੋ।
ਅੱਧ ਵਿਚਾਲੇ ਨਹੀਂ ਛੱਡਣਾ।
ਹਾਂਜੀ,
ਤੁਰ ਤੋਂ ਦੇਖੇ ਦਾ ਹੀ ਫਾਇਦਾ ਪਊ ਮੇਰੇ ਬੇਟੇ ਨੂੰ। ਧੰਨਵਾਦ ਭਾਈ ਤੁਹਾਡਾ।
ਠੀਕ ਹੈ। ਤੇ ਚਲੋ ਮੈਂ ਫਿਰ ਲਾ ਕੇ ਆਉਣਾ ਡਿਊਟੀ ਘੰਟਾ ਕੁ ਹੋਰ।
ਜਾਇਆ ਜਾਇਆ, ਬਸ ਪਾਣੀ ਪੂਣੀ ਤਾਂ ਮੈਂ ਪਿਆ ਤਾ ਕੇਰਾ ਹੁਣ ਮੋਟਰ ਛੱਡ ਕੇ।
ਹਾਂ, ਨਗਰ ਕੀਰਤਨ ਤੇ। ਹਾਂ ਹਾਂ, ਠੀਕ ਆ, ਚਲੋ ਕੋਈ ਨਾ, ਆ ਜਾਊ ਮੈਂ ਘੰਟੇ ਡੇਢ ਘੰਟੇ ਤੱਕ।
ਹੁਣ ਮੈਂ ਤਾਂ ਮੈਂ ਸਮੁੰਦਰ ਵੇਲੇ ਨੂੰ ਆ
ਆ ਪੈਣ ਵੇਲੇ ਨੂੰ ਮੀਂਹ ਆਉਣਾ, ਉਹ ਚੱਕਣੇ ਪੈਣਗੇ ਸਾਰਾ ਕੁਝ।
ਹੈਂ?
ਮੈਂ ਸਭ ਬੰਨਣ ਵੇਲੇ ਨੂੰ ਆ।
ਮੀਂਹ ਤਾਂ ਚੱਲ ਕੀ ਪਤਾ ਹਜੇ, ਮੌਸਮ ਦਾ ਫਰਕ ਪੈ ਗਿਆ ਭਾਈ।
ਮੇਰੇ ਪਾਪਾ ਕਹਿੰਦਾ ਮੀਂਹ ਮੀਂਹ ਦਾ ਚੱਕ
ਦੱਸੀ ਜਾਂਦੇ ਨੇ ਮੌਸਮ ਵਾਲੇ।
ਅੱਜ ਆਪਾਂ ਕੱਟੀਆਂ ਦਾ ਵੀ ਅੰਦਰ ਚੱਕ
ਸੂਰਜ ਹੋ ਗਿਆ ਗਾਇਬ ਬੱਦਲਾਂ 'ਚ ਤੇ ਮੌਸਮ ਥੋੜਾ ਜਿਹਾ ਖਰਾਬ ਹੋ ਗਿਆ।
ਕਰਾ ਲਾ ਦੱਸੀ ਜਾਂਦਾ।
ਇੱਕੀ ਦੀ ਤਤਾਲੀ ਵੈਰੀਆਂ ਨੂੰ ਪਾਉਣਗੇ, ਬਿਜਲੀ ਦੇ ਵਾਂਗੂ ਤੇਗਾਂ ਨੂੰ ਚਲਾਉਣਗੇ। ਇੱਕੀ ਦੀ ਤਤਾਲੀ ਵੈਰੀਆਂ ਨੂੰ ਪਾਉਣਗੇ, ਢੰਗ ਜ਼ਾਲਮਾਂ ਦੇ ਮਾਰੂ ਜੋ ਖੁੰਡਾਂ ਦੇ ਟੱਕਰੇ, ਜ਼ਾਲਮਾਂ ਦੇ ਮਾਰੂ ਜੋ ਖੁੰਡਾਂ ਦੇ ਟੱਕਰੇ। ਮੇਰਾ ਇੱਕੋ ਸ਼ੇਰ ਲੱਖਾਂ ਦੇ ਕਰੂਗਾ ਟੱਕਰੇ, ਮੇਰਾ ਇੱਕੋ ਸ਼ੇਰ ਲੱਖਾਂ ਦੇ ਕਰੂਗਾ ਟੱਕਰੇ। ਵੀ ਨਹੀਂ ਤੇ ਉਹਦੇ ਫਲ ਵੀ ਨਹੀਂ। ਜਿਹੜੀ ਗਊ ਸ਼ੇਰ ਦੇ ਮੂੰਹ ਦੇ ਵਿੱਚ ਆ ਗਈ, ਉਹਦੇ ਮਾਸ ਵੀ ਨਹੀਂ ਤੇ ਉਹਦੀ ਖੱਲ ਵੀ ਨਹੀਂ। ਜਿਹੜੀ ਕੌਮ ਦਾ ਹੋ ਗਿਆ ਗੁਦਾਰ ਬੰਦਾ, ਉਹ ਅੱਜ ਵੀ ਨਹੀਂ ਤੇ ਉਹ ਕੱਲ ਵੀ ਨਹੀਂ। ਦੀਪ ਸਿੰਘ ਦਾ ਸੀਸ ਬਾਬੇ ਦੀਪ ਸਿੰਘ ਦਾ ਡਿੱਗਦਾ ਤਲੀ ਤੇ ਅਕੇ ਟਕਾਵੇ। ਇਸ ਬਾਬੇ ਦੀਪ ਸਿੰਘ ਦਾ ਡਿੱਗਦਾ ਤਲੀ ਤੇ ਅਕੇ ਟਕਾਵੇ। ਬਾਜੜ ਪੈਂਦੀ ਆ ਮੁਗਲਾਂ ਦੀ, ਇੱਕ ਦੂਜੇ ਤੋਂ ਰਲਿਆ ਨਾ ਜਾਵੇ। ਐ ਖੂਨ ਸ਼ਹੀਦਾਂ ਦਾ, ਐ ਖੂਨ ਸ਼ਹੀਦਾਂ ਦਾ ਡੁੱਲਿਆ ਵਿਰਥਾ ਨਾ ਜਾਵੇ। ਐ ਖੂਨ ਸ਼ਹੀਦਾਂ ਦਾ ਡੁੱਲਿਆ ਵਿਰਥਾ ਨਾ ਜਾਵੇ।
ਇਸ ਪੜਾਅ ਤੇ ਬ੍ਰੈਡਾਂ ਦਾ ਲੰਗਰ ਲਾਇਆ ਹੋਇਆ।
ਮੈਂ ਪਿਆ ਲੈ ਸਾਈਡ ਵੀ ਫਟਾੜਾ।
ਵੱਲੋਂ ਭਾਈ ਪੰਜਾਹ ਕਿਲੋ ਕਣਕ ਮਿੱਠੂ ਸਿੰਘ ਪ੍ਰਧਾਨ ਭਾਈ, ਉਹਨਾਂ ਵੱਲੋਂ ਪੰਜਾਹ ਕਿਲੋ ਕਣਕ। ਮਹਾਰਾਜ ਮਿਹਰਾਂ ਕਰਨ, ਚੜ੍ਹਦੀ ਕਲਾ ਚ ਰੱਖਣ। ਤੁਸੀਂ ਲਿਖਾਉਣ ਵਾਲੇ ਬਣੋ ਭਾਈ, ਅਸੀਂ ਬੋਲਣ ਵਾਲੇ ਬੈਠੇ ਆ। ਧੰਨਵਾਦ।
ਫੱਤੇ ਵਾਲੀ ਢਾਣੀ ਕੋਲੇ ਪਹੁੰਚ ਗਏ। ਇੱਥੇ ਮੁੰਡਿਆਂ ਨੇ ਦੁੱਧ ਦਾ ਲੰਗਰ ਲਾਇਆ ਹੋਇਆ, ਬਹੁਤ ਸ਼ਰਧਾ ਨਾਲ ਲੰਗਰ ਲਾਉਂਦੇ ਆ ਮੁੰਡੇ। ਤੇ ਦੁੱਧ ਪਾ ਰੱਖਿਆ ਕੱਪਾਂ 'ਚ ਬਦਾਮਾਂ ਵਾਲਾ। ਇਹ ਫੱਤੇ ਵਾਲੀ ਢਾਣੀ 'ਚ ਬਹੁਤ ਸ਼ਰਧਾ ਨਾਲ ਸੇਵਾ ਕਰਦੇ ਆ ਮੁੰਡੇ ਸਾਰੇ।
ਆਓ ਇੱਕ ਧਾਰਨਾ ਪੜ੍ਹ ਕੇ ਭਾਈ ਹਰਨੇਕ ਸਿੰਘ ਉਹ ਤੋਂ ਵੀ ਆਪਾਂ ਕਵਿਤਾ ਸੁਣਾਂਗੇ। ਆਵਾਜ਼ ਬਹੁਤ ਵਧੀਆ ਹਰਨੇਕ ਸਿੰਘ ਦੀ, ਤਾਂ ਹੀ ਮੈਂ ਇਹਨੂੰ ਸੱਦਿਆ ਸੀ ਕੋਲੇ। ਮੈਂ ਕਿਹਾ ਇਹ ਤੋਂ ਹੀ ਲਵਾਵਾਂਗੇ ਇੱਕ ਦੋ ਹੋਰ। ਬਸ ਇੱਕ ਹੀ।
ਹੱਥ ਜੋੜ ਕੇ ਹਦਾ ਰਾਮ ਬੋਲਿਆ, ਇੰਜ ਮੁਖ ਵਿੱਚ ਧਰਦਾ ਵਿਰਾਮ। ਹੱਥ ਜੋੜ ਕੇ ਹਦਾ ਰਾਮ ਬੋਲਿਆ, ਇੰਜ ਮੁਖ ਵਿੱਚ ਧਰਦਾ ਵਿਰਾਮ।
ਸਮਾਂ ਇਸ ਵਕਤ ਛੇ ਵਜੇ ਦਾ ਹੋ ਗਿਆ ਤੇ ਆਪਾਂ ਨੂੰ ਘਰੇ ਜਾਣਾ ਪਊ, ਪਸ਼ੂ ਪਸ਼ੂ ਸਾਹਮਣੇ ਆ। ਤੇ ਨਗਰ ਕੀਰਤਨ ਹਜੇ ਜਾਊਗਾ ਅੱਗੇ, ਫੱਤੇ ਵਾਲੀ ਢਾਣੀ 'ਚ ਜਾਣਾ ਇਹਨੇ ਗਾਹਾਂ, ਤੇ ਆਪਾਂ ਨੂੰ ਹੁਣ ਘਰੇ ਜਾਣਾ ਪਊਗਾ, ਨਹੀਂ ਤਾਂ ਸਮਾਪਤੀ ਕਰਕੇ ਆਉਂਦੇ। ਹੁਣ ਪਸ਼ੂ ਸਾਹਮਣੇ ਜਾ ਕੇ। ਹਾਂਜੀ, ਆਪਾਂ ਘਰ ਆ ਗਏ ਸੀ। ਘਰੇ ਕੰਮਕਾਰ ਕਰਕੇ ਸਮਾਪਤੀ ਤੱਕ ਤੁਹਾਨੂੰ ਨਹੀਂ ਦਿਖਾ ਸਕੇ ਤੇ ਪਸ਼ੂ ਪਸ਼ੂ ਸਾਹਮਣੇ ਸੀਗੇ, ਇਸ ਕਰਕੇ ਆਪਾਂ ਨੂੰ ਘਰੇ ਆਉਣਾ ਪਿਆ। ਤੇ ਹਜੇ ਨਗਰ ਕੀਰਤਨ ਨੂੰ ਦੋ ਘੰਟੇ ਲੱਗਣੇ ਸੀ ਗੁਰਦੁਆਰਾ ਸਾਹਿਬ ਜਾਣ ਤੇ, ਤੇ ਆਪਾਂ ਘਰ ਪਹੁੰਚ ਗਏ ਸੀ। ਤੇ ਆਪਣਾ ਇੰਨਾ ਕੁ ਸੀ ਅੱਜ ਦਾ ਇਹ ਵਲੌਗ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਵੀਡੀਓ ਨੂੰ ਲਾਇਕ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਅੱਜ ਦਾ ਆਪਣਾ ਇਹ ਵਲੌਗ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।